ਦੁਨੀਆ ਨੂੰ ਤਾਰਦੇ ਹੋਏ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਇੱਕ ਨਗਰ ਦੇ ਵਿੱਚ ਪਹੁੰਚੇ ਆ। ਨਾਲ ਉਹਨਾਂ ਦੇ ਭਾਈ ਮਰਦਾਨਾ ਜੀ ਹਨ। ਮਹਾਰਾਜ ਸੱਚੇ ਪਾਤਸ਼ਾਹ ਜੀ ਨੂੰ ਭਾਈ ਮਰਦਾਨਾ ਜੀ ਕਹਿਣ ਲੱਗੇ, ਸੱਚੇ ਪਾਤਸ਼ਾਹ ਬਾਬਾ ਜੀ, ਮੈਂ ਨਗਰ ਦੇ ਵਿੱਚ ਜਾਂਦਾ ਹਾਂ, ਬੜੀ ਭੁੱਖ ਲੱਗੀ ਆ, ਇੱਥੋਂ ਸਾਨੂੰ ਅਨਾਜ ਰੋਟੀ ਪ੍ਰਸ਼ਾਦਾ ਮਿਲ ਜਾਵੇਗਾ, ਜਲ ਮਿਲ ਜਾਵੇਗਾ, ਉਹ ਮੈਂ ਛਕ ਲਵਾਂਗਾ, ਕਿਉਂਕਿ ਅੰਨ ਪਾਣੀ ਤੋਂ ਬਿਨਾਂ ਇਹ ਸਰੀਰ ਜਿਹੜਾ ਹੈ ਬਹੁਤ ਕਮਜ਼ੋਰ ਹੋ ਚੁੱਕਾ ਹੈ। ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਬਚਨ ਮੰਨ ਕੇ ਆਗਿਆ ਪਾ ਕੇ ਭਾਈ ਮਰਦਾਨਾ ਜੀ ਗਏ ਆ, ਪਰ ਉੱਥੋਂ ਦੇ ਲੋਕ ਕੋਰੇ ਸੀਗੇ ਦਿਲ ਦੇ। ਉਹਨਾਂ ਨੇ ਪੱਕਿਆ ਹੋਇਆ ਭੋਜਨ ਤੇ ਜਲ ਭਾਈ ਮਰਦਾਨਾ ਜੀ ਨੂੰ ਨਹੀਂ ਦਿੱਤਾ। ਜੇ ਅੰਨ ਦਿੱਤਾ ਵੀ ਆ, ਉਹ ਅਣਪੱਕਿਆ ਹੀ ਦੇ ਦਿੱਤਾ ਤੇ ਪਾਣੀ ਤੇ ਅੱਗ ਇਹਨਾਂ ਦੋਨਾਂ ਚੀਜ਼ਾਂ ਦੀ ਮਨਾਹੀ ਕਰ ਦਿੱਤੀ। ਸਾਰਾ ਨਗਰ ਸ਼ਹਿਰ ਫਿਰ ਕੇ ਦੇਖਿਆ ਭਾਈ ਮਰਦਾਨਾ ਜੀ ਨੇ, ਕੋਈ ਪਾਣੀ ਨਹੀਂ ਸੀ ਦਿੰਦਾ। ਗੁਰੂ ਨਾਨਕ ਸਾਹਿਬ ਜੀ, ਭਾਈ ਬਾਲਾ ਜੀ, ਭਾਈ ਮਰਦਾਨਾ ਜੀ ਉੱਥੋਂ ਉੱਠ ਕੇ ਹੋਰ ਜਗ੍ਹਾ ਤੇ ਜਾ ਕੇ ਸਜ ਗਏ ਆ। ਮਹਾਰਾਜ ਕਹਿਣ ਲੱਗੇ, ਇੱਕ ਅੱਲਾ ਤੇ ਯਕੀਨ ਰੱਖੋ, ਪਾਕ ਪਰਵਰਦਗਾਰ ਤੇ ਯਕੀਨ ਰੱਖੋ ਭਾਈ ਮਰਦਾਨਾ ਜੀ, ਡੋਲੋ ਨਾ, ਇਉਂ ਕਰੋ, ਦੇਣ ਵਾਲਾ ਤਾਂ ਵਾਹਿਗੁਰੂ ਹੁੰਦਾ, ਸਾਰੀਆਂ ਦਾਤਾਂ ਉਹਦੀਆਂ ਹੀ ਹੁੰਦੀਆਂ ਨੇ, ਮਾਣ ਕਿਸੇ ਨੂੰ ਦੇਣਾ ਹੁੰਦਾ। ਆ ਪੱਥਰ ਸਾਹਮਣੇ ਪਿਆ ਚੁੱਕੋ। ਭਾਈ ਮਰਦਾਨਾ ਜੀ ਨੇ ਉੱਥੋਂ ਪੱਥਰ ਚੁੱਕਿਆ। ਉਹ ਪੱਥਰ ਦੇ ਹੇਠੋਂ ਕੁਦਰਤ ਦਾ ਤਲਾਅ, ਜਿਹੜਾ ਕੁਦਰਤੀ ਤਲਾਬ ਹੁੰਦੇ ਆ, ਉਹ ਨਿਕਲਿਆ, ਚਸ਼ਮਾ ਫੁੱਟਿਆ, ਜਲ ਦਾ ਭਰਿਆ ਹੋਇਆ। ਬਚਨ ਹੋਇਆ, ਭਾਈ ਮਰਦਾਨਾ ਜੀ, ਇੱਕ ਕੁੰਡ ਦੇ ਵਿੱਚ ਪ੍ਰਸ਼ਾਦਾ ਜਿਹੜਾ ਹੈ ਪਕਾ ਲਓ ਆਪਦਾ, ਜਿਹੜਾ ਵੀ ਅਨਾਜ ਆ, ਇਹ ਰੋਟੀਆਂ ਜਿਹੜੀਆਂ ਦੇ ਵਿੱਚ ਪੱਕਣਗੀਆਂ, ਅਨਾਜ ਕੱਪੜੇ ਵਿੱਚ ਬੰਨ੍ਹ ਕੇ ਜਲ ਦੇ ਵਿੱਚ ਪਾਓ, ਨਾਲ ਕਹਿ ਦਿਓ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਇਸ ਤਰ੍ਹਾਂ ਵਾਹਿਗੁਰੂ ਆਖ ਕੇ ਭਾਈ ਮਰਦਾਨੇ ਜੀ ਨੇ ਕਿਹਾ ਸੱਤ ਬਚਨ। ਉਹ ਕੁੰਡ ਦੇ ਵਿੱਚ ਰੋਟੀਆਂ ਜਿਹੜੀਆਂ ਸੀ ਪਕਾਉਣ ਵਾਸਤੇ ਪਾ ਦਿੱਤੀਆਂ ਨੇ, ਅਨਾਜ ਕੱਪੜੇ ਵਿੱਚ ਬੰਨ੍ਹ ਕੇ ਜਲ ਦੇ ਕੁੰਡ ਵਿੱਚ ਪਾ ਦਿੱਤੇ ਆ ਤੇ ਸਾਰਾ ਅੰਨ ਪਾਣੀ ਡੁੱਬ ਗਿਆ। ਭਾਈ ਮਰਦਾਨਾ ਜੀ ਨੇ ਕਹਿਣ ਲੱਗਿਆ, ਸੱਚੇ ਪਾਤਸ਼ਾਹ ਜੀ ਮਹਾਰਾਜ, ਕਿਤੇ ਇਹ ਅਨਾਜ ਸਾਡਾ ਐਵੇਂ ਤਾਂ ਨਹੀਂ ਅਸੀਂ ਗਵਾ ਲਿਆ? ਮਹਾਰਾਜ ਕਹਿੰਦੇ, ਤੁਸੀਂ ਵਾਹਿਗੁਰੂ ਕਹੋ, ਹੋਰ ਦੇਖੋ ਅੱਗੇ ਹੁੰਦਾ ਕੀ ਆ। ਤੇ ਵਾਹਿਗੁਰੂ ਆਖਿਆ ਸੱਚੇ ਪਾਤਸ਼ਾਹ ਜੀ ਮਹਾਰਾਜ ਦੇ ਬਚਨ ਮੰਨ ਕੇ, ਤਾਂ ਉੱਥੇ ਫਿਰ ਕੀ ਹੋਇਆ, ਇਹ ਪ੍ਰਸ਼ਾਦਾ ਬਾਹਰ ਨਿਕਲਿਆ, ਰੋਟੀਆਂ ਜਿਹੜੀਆਂ ਜਲ ਵਿੱਚ ਪੱਕ ਕੇ ਬਾਹਰ ਆ ਗਈਆਂ।
ਅੰਨ ਵੀ ਰਿੱਝ ਕੇ ਬਾਹਰ ਨਿਕਲ ਆਇਆ। ਮਹਾਰਾਜ ਜੀ ਕਹਿਣ ਲੱਗੇ, ਭਾਈ ਸਾਹਿਬ ਜੀ, ਪਰਮੇਸ਼ਰ ਹੀ ਦੇਣ ਵਾਲਾ ਹੁੰਦਾ, ਬੰਦਾ ਕਿਸੇ ਨੂੰ ਕੀ ਦੇ ਸਕਦਾ। ਦੱਦਾ ਦਾਤਾ ਏਕ ਹੈ, ਸਭ ਕੋ ਦੇਵਨਹਾਰ, ਦੇਂਦੇ ਤੋਟ ਨਾ ਆਵਈ, ਅਗਣਤ ਭਰੇ ਭੰਡਾਰ। ਜਦੋਂ ਬਾਬੇ ਨੇ ਬਚਨ ਕੀਤੇ ਇਤਨੇ ਸੁੰਦਰ, ਭਾਈ ਮਰਦਾਨਾ ਜੀ ਨੇ ਆਪਣਾ ਮਸਤਕ ਗੁਰੂ ਨਾਨਕ ਸਾਹਿਬ ਜੀ ਦੇ ਚਰਨਾਂ ਤੇ ਰੱਖਿਆ। ਕਹਿਣ ਲੱਗੇ, ਬਾਬਾ ਜੀ ਜੋ ਤੁਸੀਂ ਚਾਹੋ ਸਭ ਕੁਝ ਕਰ ਸਕਦੇ ਹੋ ਮਹਾਰਾਜ, ਪਰ ਇਹ ਦੇਸ਼ ਦੇ ਲੋਕ ਜਿਹੜੇ ਆ ਬੜੇ ਕੋਰੇ ਨੇ, ਬਹੁਤ ਜ਼ਿਆਦਾ ਪੱਥਰ ਦਿਲ ਨੇ। ਦੇਖੋ ਆਏ ਮਹਿਮਾਨਾਂ ਦੀ ਸੇਵਾ ਨਹੀਂ ਕਰਦੇ। ਇਹਨਾਂ ਨੇ ਅੰਨ ਦਿੱਤਾ ਪਰ ਕੋਰਾ ਹੀ ਦਿੱਤਾ, ਪਾਣੀ ਤੇ ਅੱਗ ਦੋਨੋਂ ਚੀਜ਼ਾਂ ਮਨਾ ਕਰਤਾ ਸੀ। ਬਾਬਾ ਜੀ ਆਪ ਜੀ ਦੀ ਕਿਰਪਾ ਹੋਈ ਆ, ਨਹੀਂ ਇਹ ਅੰਨ ਤੋਂ ਪਾਣੀ ਤੋਂ ਬਿਨਾਂ ਬੰਦੇ ਦੀ ਜਿਹੜੀ ਇਹ ਅਵਸਥਾ ਹੈ ਉਹ ਨਹੀਂ ਬਣਦੀ, ਸਰੀਰ ਵਿੱਚ ਸ਼ਕਤੀ ਨਹੀਂ ਆਉਂਦੀ। ਇਸ ਕਰਕੇ ਸਾਢੇ ਤ੍ਰੈ ਮਣ ਦੇਹੁਰੀ ਚੱਲੇ ਪਾਣੀ ਅੰਨ, ਬਾਬਾ ਫਰੀਦ ਜੀ ਦੇ ਵੀ ਬਚਨ ਹਨ ਜੀ। ਸਾਢੇ ਤਿੰਨ ਮਣ ਦੀ ਦੇਹ ਜਲ ਪਾਣੀ ਤੇ ਅਨਾਜ ਨਾਲ ਤੁਰਦੀ ਫਿਰਦੀ ਆ, ਐਵੇਂ ਨਹੀਂ ਇਹ ਚੱਲ ਸਕਦੀ। ਅੰਨ ਤੇ ਪਾਣੀ ਆਸਰੇ ਆਪਾਂ ਚੱਲਦੇ ਆ ਸਾਧ ਸੰਗਤ ਜੀ। ਖਾਧੀ ਹੋਈ ਖੁਰਾਕ ਰੋਟੀ ਖੂਨ ਬਣਦੀ ਆ, ਫਿਰ ਆਪਾਂ ਕੰਮ ਕਰਦੇ ਆ। ਇਹ ਰਬਾਬ ਬਾਬਾ ਜੀ ਫੇਰੀ ਵੱਜਣੀ ਸੀ ਜੇ ਰੋਟੀ ਅੰਦਰ ਜਾਂਦੀ, ਪਾਣੀ ਅੰਦਰ ਜਾਂਦਾ, ਜਲ ਅੰਦਰ ਜਾਂਦਾ। ਸੱਚੇ ਪਾਤਸ਼ਾਹ ਜੀ ਕਹਿਣ ਲੱਗੇ, ਕੋਈ ਗੱਲ ਨਹੀਂ, ਇੱਥੋਂ ਦੇ ਨਗਰ ਦੇ ਜਿਹੜੇ ਲੋਕ ਆ ਰੁੱਖੇ ਨੇ, ਅੰਦਰੋਂ ਖੋਟੇ ਨੇ, ਕੋਈ ਗੱਲ ਨਹੀਂ, ਇਹਨਾਂ ਨੂੰ ਗਿਆਨ ਦੀ ਲੋੜ ਆ। ਇੱਕ ਦਿਨ ਆਵੇਗਾ ਜਿਸ ਦਿਨ ਸੋਝੀ ਆਵੇਗੀ ਇਹਨਾਂ ਨੂੰ ਤੇ ਆਏ ਗਿਆਂ ਦੀ ਇਹ ਸੇਵਾ ਕਰਿਆ ਕਰਨਗੇ। ਹੁਣ ਉਹ ਦੇਸ਼ ਦੇ ਵਿੱਚ ਕੁਝ ਲੋਕ ਆ ਜਿਨ੍ਹਾਂ ਨੇ ਕੌਤਕ ਹੁੰਦਾ ਦੇਖ ਲਿਆ ਸੀ, ਹੈਰਾਨ ਹੋ ਗਏ, ਆਪਸ ਵਿੱਚ ਆ ਕੇ ਕਹਿਣ ਲੱਗੇ, ਇਹ ਤਾਂ ਕੋਈ ਫੱਕਰ ਬੰਦੇ ਨੇ, ਇਹ ਤਿੰਨ ਜਾਣੇ ਜਿਹੜੇ ਆਏ ਹੋਏ ਨੇ ਪਰਮੇਸ਼ਰ ਹੀ ਨੇ ਕਿ ਖੁਦ ਖੁਦਾ ਨੇ ਪਾਣੀ ਵਿੱਚ ਹੀ ਰੋਟੀਆਂ ਪਕਾ ਲਈਆਂ। ਦੇਖੋ ਭਾਈ, ਅਸਾਂ ਇਹਨਾਂ ਨੂੰ ਅੱਗ ਤੇ ਪਾਣੀ ਨਹੀਂ ਦਿੱਤਾ, ਪਰ ਇਹਨਾਂ ਨੇ ਕੁਦਰਤ ਨਾਲ ਪਾਣੀ ਵੀ ਕੱਢ ਲਿਆ, ਅੰਨ ਵੀ ਪਕਾ ਲਿਆ। ਏਡਾ ਕੋਈ ਵੱਡਾ ਮਹਾਂਪੁਰਖ ਕਲਾਵਾਨ ਸਾਧ, ਉਹ ਦੇਸ਼ ਦੇ ਰਾਜੇ ਨੂੰ ਪਤਾ ਲੱਗਾ। ਉਹਨੇ ਆਪਦੇ ਵਜ਼ੀਰਾਂ ਨੂੰ, ਆਪਦੀ ਪਰਜਾ ਨੂੰ ਨਾਲ ਲੈ ਕੇ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਨਾਲ ਜੁੜਨਾ ਕੀਤਾ। ਹੱਥ ਜੋੜ ਕੇ ਅਰਦਾਸ ਕੀਤੀ, ਮਹਾਂਪੁਰਖ ਜੀ ਸਾਨੂੰ ਬਖਸ਼ ਦਿਓ, ਸਾਡੇ ਤੋਂ ਬਹੁਤ ਭਾਰੀ ਬੇਅਦਬੀ ਹੋਈ ਹੈ ਮਹਾਰਾਜ, ਕਿਉਂਕਿ ਹਮਰੇ ਅਵਗੁਣ ਬਹੁਤ ਬਹੁਤ ਹੈ, ਹਉ ਵਾਰ ਵਾਰ ਹਰ ਗਣਤ ਨਾ ਆਵੇ। ਸਾਡੇ ਅੰਦਰ ਬੇਅੰਤ ਔਗਣ ਨੇ, ਬੇਅੰਤ ਗਿਣੇ ਨਹੀਂ ਜਾ ਸਕਦੇ, ਮੁੜ ਮੁੜ ਕੇ ਅਸੀਂ ਗਲਤੀਆਂ ਕਰਦੇ ਹਾਂ। ਪਰ ਮਹਾਂਪੁਰਖੋ ਆਪ ਜੀ ਸੰਤ ਪਰਉਪਕਾਰੀ ਹੋ, ਦਿਆਲਤਾ ਵਾਲੇ ਹੋ, ਸਾਡੇ ਉੱਪਰ ਖਿਮਾ ਕਰੋ। ਗੁਰੂ ਨਾਨਕ ਸਾਹਿਬ ਜੀ ਕਹਿਣ ਲੱਗੇ, ਸਾਰੀ ਦੁਨੀਆ ਹੀ ਰੱਬ ਦੀ ਆ, ਅਸੀਂ ਕੌਣ ਹੁੰਨੇ ਆ ਕਿਸੇ ਨੂੰ ਮਾਫ ਕਰਨ ਵਾਲੇ? ਜਿਹਨੂੰ ਜਿਸ ਪਾਸੇ ਰੱਬ ਨੇ ਲਾਇਆ ਉਹ ਉਸ ਪਾਸੇ ਲੱਗਾ ਹੋਇਆ। ਮਹਾਰਾਜ ਸੱਚੇ ਪਾਤਸ਼ਾਹ ਜੀ ਤੋਂ ਜਦੋਂ ਨੀਵੇਂ ਹੋ ਕੇ ਲੋਕਾਂ ਨੇ ਮਾਫੀ ਮੰਗੀ ਆ, ਰਾਜੇ ਨੇ ਆਖਿਆ ਮੈਨੂੰ ਨਹੀਂ ਸੀ ਪਤਾ, ਜੇ ਮੈਨੂੰ ਪਤਾ ਹੁੰਦਾ ਮੈਂ ਆਪ ਤੁਹਾਡੇ ਕੋਲ ਅੰਨ ਪਾਣੀ ਲੈ ਕੇ ਆਉਂਦਾ। ਪਰ ਮਹਾਰਾਜ ਕਹਿੰਦੇ ਸਾਡੇ ਅਨੰਨ ਪਿਆਰੇ ਸੇਵਕ ਭਾਈ ਮਰਦਾਨਾ ਜੀ ਘਰਾਂ ਵਿੱਚ ਗਏ ਆ, ਕਿਸੇ ਨੇ ਅੰਨ ਪਾਣੀ ਨਹੀਂ ਦਿੱਤਾ। ਆਏ ਮਹਿਮਾਨਾਂ ਦੀ ਸੇਵਾ ਕਰਨੀ ਚਾਹੀਦੀ ਹੁੰਦੀ ਆ, ਚਲੋ ਕੋਈ ਗੱਲ ਨਹੀਂ। ਇਸ ਕਰਕੇ ਮਹਾਰਾਜ ਨੇ ਆਖਿਆ ਜੋ ਹੋਣਾ ਸੀ ਉਹ ਹੋ ਚੁੱਕਾ ਹੈ। ਪਿਆਰ ਦੇ ਨਾਲ ਉੱਥੇ ਬਾਬੇ ਨੇ ਸ਼ਬਦ ਪੜ੍ਹਿਆ ਜੀ, ਬੜਾ ਸੁੰਦਰ, ਤੇ ਭਾਈ ਮਰਦਾਨਾ ਜੀ ਨੇ ਰਬਾਬ ਵਜਾਈ ਆ, ਭਾਈ ਬਾਲਾ ਜੀ ਵੀ ਨਾਲ ਹਨ, ਬੜਾ ਸੁੰਦਰ ਸ਼ਬਦ ਗਾਇਆ ਹੈ ਜੀ। ਉਹ ਸ਼ਬਦ ਬੜਾ ਸੁੰਦਰ ਸੀ ਜਿਹਦੇ ਅਰਥ ਸੀਗੇ ਵਾਸਦੇਵ ਸਰਵੱਤਰ ਮੈਂ ਊਨ ਨ ਕਤਹੂ ਠਾਏ। ਮਹਾਰਾਜ ਕਹਿੰਦੇ ਰਾਜਨ ਰੱਬ ਤਾਂ ਸਾਰੀਆਂ ਥਾਵਾਂ ਤੇ ਹੁੰਦਾ, ਕਿਹੜੀ ਜਗ੍ਹਾ ਦਿਖਾਓ ਜਿੱਥੇ ਰੱਬ ਨਹੀਂ। ਅੰਤਰ ਬਾਹਰ ਸੰਗ ਹੈ ਨਾਨਕ ਕਾਏ ਦੁਰਾਏ। ਸੱਚੇ ਪਾਤਸ਼ਾਹ ਜੀ ਕਹਿਣ ਲੱਗੇ ਦੇਖੋ ਸਾਰੇ ਜੀਆਂ ਦੇ ਅੰਦਰ ਚਫੇਰੇ ਰੱਬ ਅੰਗ ਸੰਗ ਆ, ਉਹ ਤੋਂ ਕੋਈ ਕਿਸੇ ਚੀਜ਼ ਦਾ ਪਰਦਾ ਨਹੀਂ ਹੋ ਸਕਦਾ। ਵਾਹ ਵਾਹ ਵੈਰ ਨਾ ਕਰੀਏ ਕਾਹੂ, ਇਹ ਕਿਸੇ ਨਾਲ ਵੀ ਕੋਈ ਵੈਰ ਨਹੀਂ ਕਰਨਾ ਚਾਹੀਦਾ। ਜੇ ਕੋਈ ਦਰ ਤੇ ਆ ਜੇ ਉਹਨੂੰ ਖਾਲੀ ਨਹੀਂ ਮੋੜਨਾ ਚਾਹੀਦਾ। ਘਟ ਘਟ ਅੰਤਰ ਬ੍ਰਹਮ ਸਮਾਹੂ, ਹਰੇਕ ਸਰੀਰ ਵਿੱਚ ਵਾਹਿਗੁਰੂ ਹੈ। ਵਾਸਦੇਵ ਜਲ ਥਲ ਮੈਂ ਰਵਿਆ, ਪਰਮਾਤਮਾ ਪਾਣੀ 'ਚ ਵੀ ਆ, ਧਰਤੀ 'ਚ ਵੀ ਆ, ਪਰ ਕਿਸੇ ਵਿਰਲੇ ਬੰਦੇ ਨੇ ਇਹ ਗੱਲ ਸਮਝੀ ਆ। ਵੈਰ ਵਿਰੋਧ ਮਿਟੇ ਤਿਹ ਮਨ ਤੇ, ਹਰ ਕੀਰਤਨ ਗੁਰਮੁਖ ਜੋ ਸੁਣਤੇ। ਉਹਨਾਂ ਦੇ ਅੰਦਰੋਂ ਵੈਰ ਦੀ ਭਾਵਨਾ ਮਿਟ ਜਾਂਦੀ ਆ ਜਿਹੜੇ ਰੱਬ ਦਾ ਕੀਰਤਨ ਸੁਣਦੇ ਆ, ਜਿਹੜੇ ਉਹਦੇ ਨਾਲ ਪਿਆਰ ਕਰਦੇ ਆ। ਮਹਾਰਾਜ ਨੇ ਇਸ ਤਰ੍ਹਾਂ ਦਾ ਉੱਥੇ ਸ਼ਬਦ ਪੜ੍ਹਿਆ ਸੀ ਜੀ। ਉਦੋਂ ਫਿਰ ਉਹ ਜਿਹੜਾ ਰਾਜਾ ਹੈ ਉਹਨੇ ਮਾਫੀ ਮੰਗੀ ਮਹਾਰਾਜ ਤੋਂ। ਕਹਿੰਦਾ ਸੱਚੇ ਪਾਤਸ਼ਾਹ ਜੀ ਮੈਥੋਂ ਬਹੁਤ ਵੱਡੀ ਭੁੱਲ ਹੋ ਗਈ, ਆਪਦੀ ਪਰਜਾ ਦੀ ਵੀ ਕੀਤੀ ਭੁੱਲ ਦੀ ਮਾਫੀ ਮੈਂ ਆਪ ਜੀ ਕੋਲੋਂ ਮੰਗਦਾ। ਗੁਰੂ ਸਾਹਿਬ ਜੀ ਨੇ ਆਖਿਆ ਸਾਡੀਆਂ ਤਿੰਨ ਗੱਲਾਂ ਯਾਦ ਰੱਖਣਾ, ਤਿੰਨ ਗੱਲਾਂ ਕਦੇ ਵਿਸਾਰਨਾ ਨਹੀਂ। ਇੱਥੇ ਇੱਕ ਤਾਂ ਬਣਾਓ ਧਰਮਸਾਲ, ਧਰਮਸਾਲ ਬਣਾਓ ਪਹਿਲੀ ਗੱਲ। ਉਹ ਜਗ੍ਹਾ ਉਹ ਸਥਾਨ ਪਵਿੱਤਰ ਜਿੱਥੇ ਇਕੱਠੇ ਹੋ ਕੇ ਤੁਸੀਂ ਬੰਦਗੀ ਕਰ ਸਕੋ। ਕੀ ਧਰਮਸਾਲ ਹੈ? ਕਹਿੰਦੇ ਨਹੀਂ ਜੀ। ਮਹਾਰਾਜ ਨੇ ਆਖਿਆ ਇਸ ਕਰਕੇ ਗਿਆਨ ਨਹੀਂ ਹੈ, ਤਾਂ ਤੁਸੀਂ ਧਰਮਸਾਲ ਬਣਾਓ ਪਹਿਲੀ ਗੱਲ। ਦੂਜਾ ਬਚਨ ਬਾਬੇ ਨੇ ਕੀਤਾ, ਪਰਮੇਸ਼ਰ ਦਾ ਨਾਮ ਜਪਿਆ ਕਰੋ ਤਾਂ ਹੀ ਤੁਹਾਡਾ ਭਲਾ ਹੋਵੇਗਾ। ਕੀ ਰਾਜਾ ਕੀ ਪਰਜਾ ਸਭ ਇੱਕੋ ਹੀ ਨੇ। ਉੱਥੋਂ ਦੇ ਫਿਰ ਸਾਰੇ ਲੋਕ ਸਿੱਖ ਹੋਏ ਆ, ਗੁਰੂ ਗੁਰੂ ਜਪਣ ਲੱਗੇ ਆ। ਤੇ ਫਿਰ ਬਾਬਾ ਗੁਰੂ ਨਾਨਕ ਸਾਹਿਬ ਜੀ ਨੇ ਉੱਥੇ ਜਿਹੜਾ ਬਚਨ ਕੀਤਾ, ਮਹਾਰਾਜ ਕਹਿੰਦੇ ਤੀਜਾ ਬਚਨ ਸਾਡਾ ਇਹ ਹੈ, ਤੁਸੀਂ ਜਦੋਂ ਆਪਦੀ ਕਿਰਤ ਕਮਾਈ ਵਿੱਚੋਂ ਆਏ ਗਏ ਰਾਹੀਆਂ ਪਾਂਧੀਆਂ ਦੀ ਸਾਧ ਸੰਗਤ ਦੇ ਹਿੱਸੇ ਕੁਝ ਸੇਵਾ ਪਾਓਗੇ, ਟਹਿਲ ਸੇਵਾ ਕਰੋਗੇ, ਤੁਹਾਡਾ ਇੱਥੇ ਵੀ ਦਰਗਾਹ ਦੇ ਵਿੱਚ ਵੀ ਲੋਕ ਸੁਖੀਏ ਪਰਲੋਕ ਸੁਹੇਲੇ ਹੋ ਜਾਣਗੇ।
ਰਾਜੇ ਨੇ ਫਿਰ ਬਚਨ ਮੰਨੇ ਮਹਾਰਾਜ ਦੇ। ਸਾਧ ਸੰਗਤ ਜੀ, ਇੱਥੇ ਫਿਰ ਧਰਮਸਾਲ ਵੀ ਬਣੀ ਆ, ਕੀਰਤਨ ਵੀ ਹੋਇਆ। ਗੁਰੂ ਨਾਨਕ ਸਾਹਿਬ ਜੀ ਨੇ ਉਹਨਾਂ ਨੂੰ ਮਰਿਆਦਾ ਵੀ ਸਿਖਾਈ ਸਾਰੀ, ਜਿਹੜੀ ਇੱਕ ਮਰਿਆਦਾ ਹੁੰਦੀ ਆ ਸਾਰੀ ਬਾਬੇ ਨੇ ਸਿਖਾ ਦਿੱਤੀ। ਅੱਜ ਅਸੀਂ ਵੇਖਦੇ ਹਾਂ ਸਾਧ ਸੰਗਤ ਜੀ, ਅੱਜ ਅਸੀਂ ਭੁੱਲਦੇ ਜਾ ਰਹੇ ਹਾਂ ਇਹ ਸਾਰੇ ਬਾਬੇ ਦੇ ਬਚਨਾਂ ਨੂੰ। ਭਾਵੇਂ ਅੱਜ ਗੁਰਦੁਆਰਾ ਸਾਹਿਬ ਹਨ, ਪਰ ਸਾਧ ਸੰਗਤ ਕਰਨ ਲਈ ਅਸੀਂ ਨਹੀਂ ਜਾ ਰਹੇ, ਗਰੀਬਾਂ ਦੀ ਬਾਂਹ ਅਸੀਂ ਨਹੀਂ ਫੜ ਰਹੇ, ਕੁਝ ਨਹੀਂ ਅਸੀਂ ਕਰ ਰਹੇ ਹਾਂ, ਜਿਸ ਕਰਕੇ ਅੱਜ ਸਾਡਾ ਨੁਕਸਾਨ ਹੋ ਰਿਹਾ। ਆਤਮਿਕ ਤਲ ਤੇ ਮਨ ਸਾਡਾ ਟਿਕਾਣੇ ਨਹੀਂ ਹੈ। ਤੇ ਉੱਥੇ ਜਦੋਂ ਮਹਾਰਾਜ ਸੱਚੇ ਪਾਤਸ਼ਾਹ ਅੱਖਾਂ ਮੀਟ ਕੇ ਬੈਠੇ ਆ, ਭਾਈ ਮਰਦਾਨਾ ਜੀ ਕਹਿਣ ਲੱਗੇ, ਸੱਚੇ ਪਾਤਸ਼ਾਹ ਕਿਰਪਾ ਕਰੋ ਗੁਰੂ ਬਾਬਾ ਜੀ, ਅੱਜ ਤੁਸੀਂ ਬੜੇ ਬੇਸ਼ੁਮਾਰ ਦੇ ਘਰ ਦਿਸਦੇ ਹੋ ਸਾਨੂੰ। ਗੁਰੂ ਨਾਨਕ ਸਾਹਿਬ ਜੀ ਕਹਿਣ ਲੱਗੇ, ਮਰਦਾਨਿਆ, ਅਸੀਂ ਆਪਦੀ ਆਤਮਾ ਨਾਲ ਵਿਚਾਰ ਕਰ ਰਹੇ ਹਾਂ। ਅੰਦਰ ਜਿਹੜੀ ਬੰਦੇ ਦੇ ਜੋਤ ਹੁੰਦੀ ਆ, ਪਰਮਾਤਮਾ ਦੀ ਅੰਸ਼ ਹੁੰਦੀ ਆ, ਅੱਖਾਂ ਮੀਟ ਕੇ ਉਹਦੇ ਨਾਲ ਵਿਚਾਰਾਂ ਕਰਦੇ ਆ। ਭਾਈ ਸਾਹਿਬ ਜੀ ਕਹਿਣ ਲੱਗੇ, ਮਿਹਰਬਾਨ ਜੀ, ਮੇਰੀ ਅਰਦਾਸ ਆ, ਤੁਹਾਡੇ ਸੰਗ ਲੱਗਿਆਂ ਦਾ ਸਾਨੂੰ ਗੁਣ ਇਹੋ ਆ, ਬਹੁਤ ਵੱਡਾ ਗੁਣ ਆ ਇਹ ਵੀ ਜੇ ਕੋਈ ਜੀ ਦੀ ਗਹੁਜ ਬਾਤ ਹੋਵੇ ਸੋ ਵੀ ਅਸਾਂ ਨਾਲ ਕੀਚੈ ਜੀ। ਭਾਵ ਕਿ ਇਹ ਜਨਮ ਸਾਖੀ ਦੇ ਬੋਲ, ਸੋ ਵੀ ਅਸਾਂ ਨਾਲ ਕੀਚੈ ਜੀ। ਮਹਾਰਾਜ ਸੱਚੇ ਪਾਤਸ਼ਾਹ, ਇਹ ਗਿਆਨ ਦੀ ਗੱਲ ਸਾਨੂੰ ਵੀ ਦੱਸ ਦਿਓ ਮਹਾਰਾਜ। ਉੱਥੇ ਫਿਰ ਬਾਬੇ ਨੇ ਆਖਿਆ, ਪਹਿਲਾਂ ਤੁਸੀਂ ਰਬਾਬ ਜਾਓਗੇ, ਕੀਰਤਨ ਹੋਵੇਗਾ, ਫਿਰ ਅਸੀਂ ਤੁਹਾਨੂੰ ਦੱਸਾਂਗੇ ਇਹ ਮਨ ਦੀ ਸਾਰੀ ਖੇਡ ਕੀ ਹੁੰਦੀ ਹੈ, ਇਹ ਮਨ ਕੀ ਕਰਦਾ ਕੀ ਨਹੀਂ ਕਰਦਾ। ਮਹਾਰਾਜ ਨੇ ਫਿਰ ਉੱਥੇ ਸ਼ਬਦ ਪੜ੍ਹਿਆ ਜੀ, ਏ ਮਨ ਮੇਰਿਆ ਤੂੰ ਸਮਝ ਅਚੇਤ ਇਆਣਿਆ ਰਾਮ, ਏ ਮਨ ਮੇਰਿਆ ਛੋੜ ਅਵਗੁਣ ਗੁਣੀ ਸਮਾਣਿਆ ਰਾਮ। ਮਹਾਰਾਜ ਨੇ ਜਦੋਂ ਸ਼ਬਦ ਪੜ੍ਹ ਦਿੱਤਾ, ਫਿਰ ਉਹਦੇ ਅਰਥ ਵੀ ਭਾਈ ਮਰਦਾਨਾ ਜੀ ਨੂੰ ਦੱਸੇ। ਗੁਰੂ ਮਹਾਰਾਜ ਜੀ ਕਹਿਣ ਲੱਗੇ, ਐ ਮੇਰੇ ਮਨ, ਐ ਮੇਰੇ ਗਾਫਲ ਮਨ, ਬੇਸਮਝ ਮਨ, ਤੂੰ ਸਮਝ, ਹੋਸ਼ ਕਰ ਬੰਦਿਆ। ਆ ਜਿਹੜੇ ਵੀ ਤੂੰ ਕਰਮ ਕਰਦਾ, ਇਹ ਮੰਦੇ ਕਰਮ ਕਰਨੇ ਛੱਡ ਦੇ, ਇਹਨਾਂ ਵਿੱਚ ਕੁਝ ਵੀ ਨਹੀਂ ਹੋਵੇਗਾ। ਐ ਮੇਰੀ ਜਿੰਦੜੀਏ, ਤੂੰ ਪਾਪਾਂ ਨੂੰ ਤਿਆਗ ਦੇ, ਨੇਕੀਆਂ ਦੇ ਅੰਦਰ ਲੀਨ ਹੋ। ਬਾਬੇ ਨੇ ਇਸ ਤਰ੍ਹਾਂ ਕਿਹਾ। ਇਸ ਤਰ੍ਹਾਂ ਫਿਰ ਭਾਈ ਮਰਦਾਨਾ ਜੀ ਨੂੰ ਹੋਰ ਵੀ ਮਨ ਦੇ ਬਾਰੇ ਬਹੁਤ ਜ਼ਿਆਦਾ ਗੁਰੂ ਨਾਨਕ ਸਾਹਿਬ ਜੀ ਨੇ ਵਿਸਥਾਰ ਦੇ ਨਾਲ ਦੱਸਿਆ। ਕਹਿਣ ਲੱਗੇ, ਤੁਸੀਂ ਸਾਡੇ ਬੜੇ ਸਮੀਪ ਰਹਿੰਦੇ ਹੋ, ਬਹੁਤ ਜ਼ਿਆਦਾ ਨੇੜੇ ਰਹਿੰਦੇ ਹੋ। ਇਹ ਜਿਹੜਾ ਮਨ ਆ, ਇਹ ਇੱਕ ਖਿੰਨ ਦੇ ਵਿੱਚ ਨਿਮਖ ਮਾਹੇ ਚਾਰ ਕੁੰਟ ਫਿਰ ਆਵੇ। ਇਹ ਬੜੀ ਤੇਜ਼ੀ ਦੇ ਨਾਲ ਘੁੰਮਦਾ ਇਹ ਮਨ ਜਿਹੜਾ, ਨਿਮਖ ਮਾਹੇ ਚਾਰ ਕੁੰਟ, ਇਹ ਚਾਰਾਂ ਕੁੰਟਾਂ ਦੇ ਵਿੱਚ ਫਿਰ ਕੇ ਆ ਜਾਂਦਾ। ਚੌਹਾਂ ਪਾਸੇ ਨੁੱਕਰੀ ਚੱਕਰ ਕੱਟ ਕੇ ਇਹ ਫਿਰ ਵਾਪਸ ਆ ਜਾਂਦਾ। ਅੱਖ ਦੇ ਫੋਰ ਵਿੱਚ ਇੰਨਾ ਭੱਜਦਾ, ਇੰਨਾ ਭੱਜਦਾ। ਪਰ ਜਦੋਂ ਰੱਬ ਦੀ ਕਿਰਪਾ ਹੁੰਦੀ ਆ, ਉਦੋਂ ਬੰਦੇ ਨੂੰ ਭਗਤੀ ਇਹ ਗੁਣ ਜਿਹੜੇ ਆ ਮਿਲਦੇ ਆ ਤੇ ਆਪਦੇ ਨਾਲ ਉਹ ਮੇਲਦਾ। ਖਿੰਨ ਵਿੱਚ ਕੀੜੇ ਵਰਗੇ ਬੰਦੇ ਨੂੰ ਰੱਬ ਰਾਜ ਭਾਗ ਦੇ ਦਿੰਦਾ ਜੇ ਚਾਹਵੇ।
ਜੇ ਉਹ ਚਾਹਵੇ। ਰੱਬ ਗਰੀਬਾਂ ਤੇ ਮਿਹਰ ਕਰਨ ਵਾਲਾ, ਜਿਹੜੇ ਮਨੁੱਖ ਦਾ ਕੋਈ ਗੁਣ ਨਹੀਂ ਦਸਾਉਂਦਾ, ਉਹਨੂੰ ਪਲਕ ਵਿੱਚ ਦਸੀਂ ਪਾਸੀਂ ਉੱਘਾ ਜਿਹਾ ਕਰ ਦਿੰਦਾ ਬੰਦਾ, ਤੇ ਜਿਹਦੇ ਤੇ ਕਿਰਪਾ ਕਰ ਦਿੰਦਾ ਉਹਨੂੰ ਸਭ ਕੁਝ ਹੀ ਦੇ ਦਿੰਦਾ, ਉਹਦੇ ਕਰਮਾਂ ਦਾ ਲੇਖਾ ਵੀ ਨਹੀਂ ਗਿਣਦਾ। ਏਡੀ ਵੱਡੀ ਦਾਤ ਰੱਬ ਦੇ ਦਿੰਦਾ ਹੈ। ਧਰਮਰਾਜ ਵੀ ਉਹਨੂੰ ਸਤਿਕਾਰ ਦਿੰਦਾ ਦਰਗਾਹ ਦੇ ਵਿੱਚ ਜਦੋਂ ਲੇਖਾ ਜੋਖਾ ਹੁੰਦਾ। ਤਾਂ ਇਹ ਸਾਰੀਆਂ ਚੀਜ਼ਾਂ ਬਾਬੇ ਨੇ ਬਹੁਤ ਪਿਆਰ ਨਾਲ ਭਾਈ ਮਰਦਾਨਾ ਜੀ ਨੂੰ ਜਵਾਬ ਦਿੱਤੇ ਆ। ਕਹਿੰਦੇ ਸਾਨੂੰ ਸਦਾ ਹੀ ਉਹ ਰੱਬ ਦੇ ਪਿਆਰ ਵਿੱਚ ਆ ਕੇ ਰਹਿਣਾ ਚਾਹੀਦਾ, ਉਹਦੇ ਭੈ ਵਿੱਚ ਰਹਿਣਾ ਚਾਹੀਦਾ ਜਿਹੜਾ ਰਾਜਿਆਂ ਤੋਂ ਰੰਕ ਬਣਾ ਦਿੰਦਾ। ਵੱਡੇ ਵੱਡੇ ਕਾਰੋਬਾਰ ਇੱਕ ਛਿਨ ਵਿੱਚ ਤਬਾਹ ਹੋ ਜਾਂਦੇ ਆ। ਨੀਕੀ ਕੀਰੀ ਮੈਂ ਕਲ ਰਾਖੈ, ਭਸਮ ਕਰੈ ਲਸ਼ਕਰ ਕੋਟ ਲਾਖੈ। ਸਾਧ ਸੰਗਤ ਜੀ, ਤਾਂ ਫਿਰ ਗੁਰੂ ਨਾਨਕ ਸਾਹਿਬ ਜੀ ਨੇ ਇੱਥੋਂ ਦੇ ਵਾਸੀਆਂ ਨੂੰ ਇਹ ਤਿੰਨ ਬਚਨ ਮਹਾਰਾਜ ਨੇ ਆਖੇ, ਭਾਈ ਧਰਮਸਾਲ ਬਣਾਓ, ਰੱਬ ਦਾ ਨਾਮ ਜਪੋ, ਆਏ ਗਏ ਰਾਹੀਆਂ ਪਾਂਧੀਆਂ ਦੀ, ਸਾਧੂ ਸੰਤਾਂ ਦੀ ਸੇਵਾ ਕਰੋਗੇ, ਟਹਿਲ ਕਮਾਵੋਗੇ, ਤੁਹਾਡਾ ਭਲਾ ਹੋਵੇਗਾ। ਫਿਰ ਉੱਥੋਂ ਦੇ ਸਾਰੇ ਸਿੱਖ ਹੋ ਗਏ, ਉਹ ਵੀ ਗੁਰੂ ਗੁਰੂ ਜਪਣ ਲੱਗੇ, ਕਲਿਆਣ ਉਹਨਾਂ ਦਾ ਹੋ ਗਿਆ। ਪਰ ਪਹਿਲਾਂ ਦੇਖੋ ਗੁਰੂ ਦੇ ਗਿਆਨ ਬਿਨਾਂ ਬੰਦੇ ਦਾ ਸੁਭਾਅ ਕਿਹੋ ਜਿਹਾ ਹੋ ਜਾਂਦਾ। ਕਿਸੇ ਨੂੰ ਅੰਨ ਪਾਣੀ ਵੀ, ਅੱਗ ਵੀ ਬੰਦਾ ਨਹੀਂ ਦਿੰਦਾ। ਉਹ ਪੁਰਾਣਾ ਜ਼ਮਾਨਾ ਜਿਹਦੇ ਵਿੱਚ ਅੱਗ ਕਿਸੇ ਦੇ ਘਰੋਂ ਲਿਆ ਕੇ ਭੋਜਨ ਪਕਾਈਦਾ ਸੀ, ਮਨਾ ਕਰਤਾ ਸੀ ਉਹਨਾਂ ਨੇ, ਨਹੀਂ ਸੀ ਦਿੱਤਾ। ਤਾਂ ਇਹ ਕੋਰੇਪਣ ਦੀ ਬੰਦੇ ਦੀ ਨਿਸ਼ਾਨੀ ਆ। ਭਾਈ ਮਰਦਾਨਾ ਜੀ ਨੂੰ ਮੋੜਨਾ, ਫਿਰ ਬਾਬੇ ਦੀ ਇਹ ਇੱਕ ਕਲਾ ਪ੍ਰਗਟ ਕਰਨੀ, ਉਹ ਕਲਾ ਨੂੰ ਦੇਖ ਕੇ ਉਹਨਾਂ ਦਾ ਪ੍ਰਭਾਵਿਤ ਹੋ ਜਾਣਾ। ਗੁਰੂ ਨਾਨਕ ਸਾਹਿਬ ਜੀ ਨੇ ਇਹ ਕਲਾ ਕੋਈ ਆਪਣਾ ਨਾਮ ਕਰਾਉਣ ਲਈ ਨਹੀਂ ਸੀ ਦਿਖਾਈ ਸਾਧ ਸੰਗਤ ਜੀ। ਇਸ ਕਰਕੇ ਬਾਬੇ ਨੇ ਜੋ ਕੀਤਾ ਹੈ, ਉਹ ਜੋ ਵੀ ਉੱਥੇ ਵਾਪਰਿਆ ਹੈ, ਉਹ ਅਕਾਲ ਪੁਰਖ ਦੀ ਹੁਕਮ ਦੇ ਦੁਆਰਾ ਹੀ ਹੈ। ਅਕਾਲ ਪੁਰਖ ਦੇ ਹੁਕਮ ਤੋਂ ਬਾਹਰ ਜੋ ਵੀ ਚੱਲਦਾ ਹੈ ਅਵਤਾਰ, ਉਹ ਫਿਰ ਅਵਤਾਰ ਨਹੀਂ ਹੁੰਦਾ, ਉਹ ਤਾਂ ਉਹ 'ਚ ਹਉਮੈ ਆ ਜਾਂਦੀ ਹੈ। ਇਹ ਰੱਬ ਦੇ ਹੁਕਮ ਤੋਂ ਬਿਨਾਂ ਜੋ ਸਤਿਗੁਰੂ ਜੀ ਕਹਿੰਦੇ, ਜੈਸੀ ਮੈਂ ਆਵੇ ਖਸਮ ਕੀ ਬਾਣੀ, ਤੈਸੜਾ ਕਰੀ ਗਿਆਨ ਵੇ ਲਾਲੋ। ਜੈਸੀ ਮੈਂ ਆਵੇ ਖਸਮ ਕੀ ਬਾਣੀ, ਇਹ ਰੱਬ ਦੀ ਬਾਣੀ ਜਿਵੇਂ ਜਿਵੇਂ ਸਾਨੂੰ ਆਉਂਦੀ ਆ, ਪ੍ਰੇਰਨਾ ਹੁੰਦੀ ਆ, ਉਦਾਂ ਹੀ ਅਸੀਂ ਗਾਉਂਦੇ ਆ ਉਹਨੂੰ, ਉਹੀ ਅਸੀਂ ਉਚਾਰਨ ਕਰਦੇ ਆ, ਹੋਰ ਕੁਝ ਨਹੀਂ ਅਸੀਂ ਕਹਿ ਸਕਦੇ। ਇਹ ਗੁਰੂ ਨਾਨਕ ਸਾਹਿਬ ਜੀ ਦੇ ਆਪਣੇ ਬਚਨ ਆ। ਤਾਂ ਮੇਰੇ ਕਹਿਣ ਦਾ ਭਾਵ ਇਹ ਆ, ਉੱਥੇ ਕੌਤਕ ਦੇਖਦੇ ਆ ਲੋਕ, ਹੈਰਾਨ ਹੁੰਦੇ ਆ, ਕਹਿੰਦੇ ਆ ਇਹ ਫਕੀਰ ਨੇ ਭਾਈ ਮਾੜਾ ਕੀਤਾ, ਇਹਨਾਂ ਨੂੰ ਜਲ ਅੰਨ ਪਾਣੀ ਨਹੀਂ ਛਕਾਇਆ ਕਿਸੇ ਨੇ, ਤੇ ਇਹਨਾਂ ਨੇ ਫਿਰ ਜੇ ਅਸੀਂ ਨਹੀਂ ਦਿੱਤਾ, ਰੱਬ ਨੇ ਇਹਨਾਂ ਨੂੰ ਦੇ ਦਿੱਤਾ। ਤਾਂ ਕਈ ਵਾਰੀ ਐ ਹੁੰਦਾ ਵੀ ਮੈਂ ਇਹਨੂੰ ਚੀਜ਼ ਨਾ ਦਿੱਤੀ, ਇਹ ਪਤਾ ਨਹੀਂ ਇਹ ਨਿੱਘਰ ਜਾਵੇਗਾ, ਇਹਦੀ ਜ਼ਿੰਦਗੀ ਤਬਾਹ ਹੋ ਜਾਏਗੀ। ਇਦਾਂ ਨਹੀਂ ਹੁੰਦਾ ਸਾਧ ਸੰਗਤ ਜੀ। ਦੇਣ ਵਾਲਾ ਵਾਹਿਗੁਰੂ ਅਕਾਲ ਪੁਰਖ ਹੈ, ਜਿਹਨੂੰ ਦਾਤ ਉਹਨੇ ਦੇਣੀ ਆ ਉਹਨੂੰ ਮਿਲ ਕੇ ਰਹਿਣੀ ਆ। ਜਿਹਦੀ ਕਿਸਮਤ ਵਿੱਚ ਜੋ ਲਿਖਿਆ ਫੇਰ ਉਹਨੂੰ ਕੋਈ ਖੋਹ ਨਹੀਂ ਸਕਦਾ, ਤੇ ਕਿਸਮਤ ਤੋਂ ਪਹਿਲਾਂ ਕੁਝ ਹੋ ਨਹੀਂ ਸਕਦਾ। ਜਿੰਨਾ ਸਮਾਂ ਲਿਖਿਆ ਹੀ ਨਹੀਂ, ਮਰਨ ਲਿਖਾਏ ਮੰਡਲ ਮੈਂ ਆਏ। ਸਾਧ ਸੰਗਤ ਜੀ, ਆਪਾਂ ਤਾਂ ਆਪਦਾ ਮਰਨਾ ਲਿਖਾ ਕੇ ਵੀ ਧਰਤੀ ਤੇ ਆਉਂਦੇ ਹਾਂ।
ਗੁਰੂ ਨਾਨਕ ਸਾਹਿਬ ਜੀ ਦਾ ਬਚਨ ਆ ਕਿ ਮਰਨ ਲਿਖਾਏ ਮੰਡਲ ਮਹਿ ਆਏ। ਦੇਖੋ, ਇਹ ਅਸੀਂ ਧਰਤੀ ਤੇ ਆਏ ਆ ਤੇ ਮਰਨਾ ਲਿਖਾ ਕੇ ਆਏ ਆ। ਮਰਨਾ ਲਿਖਾ ਕੇ ਬੰਦਾ ਆਉਂਦਾ। ਜਨਮ ਪਦਾਰਥ ਦੁਬਿਧਾ ਖੋਵੈ, ਮੌਤ ਨਿਯਤ ਕਰਵਾ ਕੇ ਬੰਦਾ ਸੰਸਾਰ ਚ ਆਉਂਦਾ। ਅਮੋਲਕ ਜੀਵਨ ਪਰ ਹੋਰ ਹੀ ਗੱਲਾਂ ਵਿੱਚ ਕੂੜ ਵਿੱਚ ਲੱਗ ਕੇ ਗਵਾ ਲੈਂਦਾ। ਫਿਰ ਆਪ ਨਾ ਚੀਨਸ ਭਰਮ ਭਰਮ ਰੋਵੈ। ਫਿਰ ਰੋਂਦਾ ਵੀ ਆ, ਮੈਥੋਂ ਊਣਤਾਈਆਂ ਹੋਈਆਂ, ਮੈਥੋਂ ਗਲਤੀਆਂ ਹੋਈਆਂ। ਸਾਧ ਸੰਗਤ ਜੀ, ਸੋ ਸਾਨੂੰ ਪ੍ਰੇਮ ਪਿਆਰ ਦੇ ਨਾਲ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀ ਬਾਣੀ ਪੜ੍ਹਨੀ ਚਾਹੀਦੀ ਆ। ਇੱਥੋਂ ਫਿਰ ਚੱਲ ਕੇ ਗੁਰੂ ਨਾਨਕ ਸਾਹਿਬ ਜੀ ਅੱਗੇ ਇੱਕ ਇਲਾਕੇ ਵਿੱਚ ਗਏ ਆ। ਉੱਥੇ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਨੂੰ ਇਹੋ ਜਿਹੇ ਲੋਕ ਮਿਲੇ ਆ, ਇਹੋ ਜਿਹੇ ਲੋਕ ਮਿਲੇ ਆ ਜਿਹੜੇ ਬੜੇ ਖੋਟੇ ਸੀਗੇ। ਹੁਣ ਇਹ ਜਿਹੜੇ ਖੋਟੇ ਲੋਕ ਨੇ, ਸਤਿਗੁਰੂ ਸੱਚੇ ਪਾਤਸ਼ਾਹ ਜੀ ਤੇ ਭਾਈ ਮਰਦਾਨਾ ਜੀ ਦੇ ਬਾਰੇ ਬਹੁਤ ਸਾਰੀਆਂ ਕੂੜ ਗੱਲਾਂ ਕਰਦੇ ਨੇ। ਤੇ ਮਹਾਰਾਜ ਸੱਚੇ ਪਾਤਸ਼ਾਹ ਆਪ ਹੀ ਆਪਣੀ ਬਾਣੀ ਵਿੱਚ ਕਹਿੰਦੇ ਨੇ, ਕੋਈ ਆਖੈ ਭੂਤ ਨਾ, ਕੋ ਕਹੈ ਵੇਤਾਲਾ, ਕੋਈ ਆਖੈ ਆਦਮੀ ਨਾਨਕ ਵਿਚਾਰਾ। ਇਹ ਦੁਨੀਆ ਦੇ ਲੋਕ ਮੈਨੂੰ ਕਹਿੰਦੇ ਨੇ ਕੋਈ ਭੂਤ ਆ, ਇਸ ਕਰਕੇ ਕੋਈ ਕਹਿ ਦਿੰਦੇ ਆ ਇਹ ਜੈਨ ਆ, ਕੋਈ ਕਹਿ ਦਿੰਦੇ ਆ ਨਾਨਕ ਵਿਚਾਰਾ ਹੈ। ਇਹ ਵਿਚਾਰਾ, ਇਹਨੂੰ ਭਾਵ ਕੀ ਜ਼ਿੰਦਗੀ ਦੀ ਸਮਝ ਨਹੀਂ, ਐਵੇਂ ਦਰ ਦਰ ਦੀਆਂ ਠੋਕਰਾਂ ਖਾਂਦਾ ਫਿਰਦਾ ਹੈ। ਮਹਾਰਾਜ ਬਾਰੇ ਇਸ ਤਰ੍ਹਾਂ ਦੀਆਂ ਗੱਲਾਂ ਹੋਈਆਂ ਸਾਧ ਸੰਗਤ ਜੀ। ਹੁਣ ਰਸਤੇ ਵਿੱਚ ਜਾਂਦੇ ਆ, ਖੋਟੇ ਲੋਕ ਵੀ ਮਿਲਦੇ ਆ, ਖਰੇ ਵੀ ਮਿਲਦੇ ਆ, ਮਹਾਰਾਜ ਜੀ ਦੇ ਪਿਆਰੇ ਵੀ ਆ, ਭਾਈ ਲਾਲੋ ਜੀ ਵਰਗੇ ਵੀ ਆ ਤੇ ਕੌਡੇ ਰਾਖਸ਼ ਵਰਗੇ ਵੀ ਆ। ਸਾਧ ਸੰਗਤ ਜੀ, ਇਸ ਤਰ੍ਹਾਂ ਹੀ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਜਦੋਂ ਇਹ ਖੋਟੇ ਲੋਕਾਂ ਦੇ ਪਾਸ ਪਹੁੰਚੇ ਆ, ਇਹਨਾਂ ਵਿੱਚੋਂ ਕਿਸੇ ਨੇ ਵੀ ਗੁਰੂ ਨਾਨਕ ਸਾਹਿਬ ਜੀ ਦੀ, ਭਾਈ ਮਰਦਾਨਾ ਜੀ ਦੀ, ਭਾਈ ਬਾਲਾ ਜੀ ਦੀ ਸੇਵਾ ਨਹੀਂ ਕੀਤੀ ਇਹਨਾਂ ਨੇ। ਨਾ ਹੀ ਇਹ ਕਿਸੇ ਪੀਰਾਂ ਫਕੀਰਾਂ ਨੂੰ ਮੰਨਦੇ ਸੀ ਇੱਥੋਂ ਦੇ ਲੋਕ। ਇਹਨਾਂ ਦਾ ਸੁਭਾਅ ਇਹ ਸੀ ਕਿ ਬਸ ਆਪਣੇ ਹੀ ਸਵਾਰਥ ਵਾਸਤੇ ਜ਼ਿੰਦਗੀ ਜਿਉਣੀ ਹੈ। ਤੇ ਇੱਥੇ ਗੁਰੂ ਨਾਨਕ ਸਾਹਿਬ ਜੀ ਨੇ ਇਹਨਾਂ ਲੋਕਾਂ ਬਾਰੇ ਕਿਹਾ ਸੀ, ਕਹਿੰਦੇ ਸੀ ਭਾਈ ਮਰਦਾਨਾ ਜੀ ਦੇਖੋ, ਬਿਨ ਪੌੜੀਆਂ ਮੰਦਰ ਕਿਉਂ ਚੜ੍ਹੈ ਰਾਮ। ਮਹਾਰਾਜ ਨੇ ਬੜੇ ਸੁੰਦਰ ਬਚਨ ਕੀਤੇ, ਕਹਿੰਦੇ ਦੇਖੋ ਜੇ ਪੌੜੀਆਂ ਹੀ ਨਾ ਹੋਣ ਤੇ ਕੋਈ ਮੰਦਰ ਤੇ ਕਿਵੇਂ ਚੜ੍ਹ ਸਕਦਾ। ਇਹਨਾਂ ਲੋਕਾਂ ਦਾ ਕੋਈ ਆਸਰਾ ਨਹੀਂ, ਆਧਾਰ ਨਹੀਂ, ਇਹਨਾਂ ਕੋਲ ਨਾਮ ਦਾ ਸਹਾਰਾ ਨਹੀਂ, ਇਹਨਾਂ ਦੀ ਜ਼ਿੰਦਗੀ ਇਹ ਜਿਉਂਦੇ ਮੁਰਦਿਆਂ ਦੇ ਸਮਾਨ ਨੇ। ਹੁਣ ਜੇ ਕਿਸੇ ਬੰਦੇ ਨੇ ਕੋਠੇ ਤੇ ਜਾਣਾ ਹੋਵੇ, ਗੁਰੂ ਨਾਨਕ ਸਾਹਿਬ ਜੀ ਕਹਿੰਦੇ, ਤੇ ਉਹ ਪੌੜੀਆਂ ਤੋਂ ਬਿਨਾਂ ਜਾ ਸਕਦਾ? ਏ ਮਨ ਮੇਰਿਆ, ਐ ਮਨਾ ਮੇਰਿਆ, ਬਿਨ ਪੌੜੀਆਂ ਮੰਦਰ ਕਿਉਂ ਚੜ੍ਹੈ ਰਾਮ। ਕੋਈ ਵੀ ਬੰਦਾ ਕੋਠੇ ਦੀ ਛੱਤ ਤੇ ਚੜ੍ਹ ਨਹੀਂ ਸਕਦਾ ਜੇ ਪੌੜੀ ਨਾ ਹੋਵੇ। ਇਹਦਾ ਨਾਮ ਤੋਂ ਬਿਨਾਂ ਕਿਸੇ ਬੰਦੇ ਦੀ ਕਿਵੇਂ ਜ਼ਿੰਦਗੀ ਜਿਹੜੀ ਆ ਸਵਰ ਸਕਦੀ ਹੈ, ਕਿਵੇਂ ਚੜ੍ਹਦੀ ਕਲਾ ਹੋ ਸਕਦੀ ਹੈ? ਨਹੀਂ ਹੋ ਸਕਦੀ।
ਏ ਮਨ ਮੇਰਿਆ ਬਿਨ ਬੇੜੀ ਪਾਰ ਨਾ ਅੰਬੜੈ ਰਾਮ। ਗੁਰੂ ਨਾਨਕ ਸਾਹਿਬ ਜੀ ਭਾਈ ਮਰਦਾਨਾ ਜੀ ਨੂੰ ਸਮਝਾਉਂਦੇ ਆ, ਦੁਨੀਆ ਦੇ ਉੱਪਰ ਬੜੇ ਲੋਕ ਆਉਂਦੇ ਆ, ਕੋਈ ਵਿਰਲੇ ਹੀ ਆ, ਜੱਗ ਮੈਂ ਉੱਤਮ ਕਾਢੀਏ ਵਿਰਲੇ ਕੇਈ ਕੇ, ਜਿਹੜੇ ਆਪਣੇ ਆਪ ਨੂੰ ਸਵਾਰ ਕੇ ਇੱਥੋਂ ਜਾਂਦੇ ਆ। ਐ ਮੇਰੇ ਮਨ, ਕਿਸ਼ਤੀ ਤੋਂ ਬਿਨਾਂ ਬੰਦਾ ਨਦੀ ਦੇ ਪਰਲੇ ਪਾਸੇ ਨਹੀਂ ਜਾ ਸਕਦਾ। ਜਾ ਸਕਦਾ? ਨਹੀਂ ਜਾ ਸਕਦਾ। ਇਵੇਂ ਨਾਮ ਦੀ ਕਿਸ਼ਤੀ ਤੋਂ ਬਿਨਾਂ ਕਿਵੇਂ ਸੰਸਾਰ ਸਮੁੰਦਰ ਤੋਂ ਬੰਦਾ ਤਰ ਜੇਗਾ ਜੀ? ਨਹੀਂ ਤਰ ਸਕਦਾ। ਸਾਧ ਸੰਗਤ ਜੀ, ਵਾਹਿਗੁਰੂ ਨਾਮ ਜਹਾਜ਼ ਹੈ, ਚੜੇ ਸੋ ਉਤਰੇ ਪਾਰ, ਜੋ ਸ਼ਰਧਾ ਕਰ ਸੇਵ ਦੇ ਪਾਰ ਉਤਾਰਨ ਹਾਰ। ਗੁਰੂ ਉਹਨਾਂ ਨੂੰ ਪਾਰ ਉਤਾਰਦਾ ਜਿਨ੍ਹਾਂ ਦੇ ਅੰਦਰ ਸ਼ਰਧਾ ਹੁੰਦੀ ਹੈ। ਹੁਣ ਉਹ ਖੋਟੇ ਲੋਕ ਜਿਹੜੇ ਗੁਰੂ ਨਾਨਕ ਸਾਹਿਬ ਜੀ ਨੂੰ ਕੁਰਾਹੀਆ ਤੇ ਭਾਈ ਮਰਦਾਨੇ ਜੀ ਨੂੰ ਕੁਰਾਹੀਏ ਦਾ ਡੂਮ ਕਹਿੰਦੇ ਆ, ਉਹਨਾਂ ਦਾ ਕੀ ਹਾਲ ਹੋਵੇਗਾ ਉਹਨਾਂ ਦੇ ਮਨਾਂ ਦਾ? ਸਾਧ ਸੰਗਤ ਜੀ, ਮਹਾਰਾਜ ਕਹਿੰਦੇ ਇਹ ਮੈਨੂੰ ਕਹਿ ਰਹੇ ਆ, ਕੋਈ ਗੱਲ ਨਹੀਂ, ਇਹ ਇਹਨਾਂ ਦਾ ਖੋਟਾ ਪਾਣਾ। ਮੈਨੂੰ ਇੱਕ ਪ੍ਰੇਤ ਕਹਿਣਾ, ਦੈਂਤ ਕਹਿਣਾ, ਪਰ ਭਇਆ ਦੀਵਾਨਾ ਸਾਹ ਕਾ ਨਾਨਕ ਬੌਰਾਨਾ। ਮੈਂ ਤਾਂ ਆਪਣੇ ਰੱਬ ਦੇ ਪਿਆਰ ਵਿੱਚ ਆਸ਼ਿਕ ਹੋ ਗਿਆ ਉਹਦਾ। ਦੁਨੀਆ ਆਖਦੀ ਆ ਨਾਨਕ ਝੱਲਾ ਹੈ। ਮਹਾਰਾਜ ਨੇ ਇਸ ਤਰ੍ਹਾਂ ਸ਼ਬਦ ਕਹਿ ਦਿੱਤੇ ਆ, ਆਪਣੀ ਬਾਣੀ ਆ, ਹਾਂ ਹਰ ਬਿਨ ਅਵਰ ਨਾ ਜਾਣਾ। ਬਾਬੇ ਦੀ ਆਪਣੀ ਬਾਣੀ ਮਾਰੂ ਰਾਗ ਵਿੱਚ ਆ। ਸਾਧ ਸੰਗਤ ਜੀ, ਪਰਮਾਤਮਾ ਤੋਂ ਬਿਨਾਂ ਹੋਰ ਕਿਸੇ ਨਾਲ ਮੇਰੀ ਸਾਂਝ ਨਹੀਂ ਹੈ। ਜਿੱਥੇ ਵੀ ਅਸੀਂ ਵੇਖਿਆ ਉਹਦਾ ਹੀ ਰੂਪ ਦੇਖਿਆ ਚਾਰੇ ਪਾਸੇ। ਇਸ ਕਰਕੇ ਭਾਈ ਮਰਦਾਨਾ ਜੀ ਕਹਿਣ ਲੱਗੇ, ਬਾਬਾ ਇੱਥੋਂ ਦੇ ਲੋਕ ਤਾਂ ਬੜੇ ਖੋਟੇ ਨੇ, ਪਰ ਮਹਾਰਾਜ ਨੇ ਇਹੋ ਜਿਹੇ ਨਗਰਾਂ ਨੂੰ ਵੀ ਕਹਿ ਦਿੱਤਾ ਸੀ ਵਸਦੇ ਰਹੋ, ਵਸਦੇ ਰਹੋ। ਸਾਧ ਸੰਗਤ ਜੀ, ਤੇ ਜਿਹੜੇ ਚੰਗੇ ਲੋਕ ਸੀ ਉਹਨਾਂ ਨੂੰ ਕੀ ਕਹਿ ਦਿੱਤਾ ਸੀ? ਉੱਜੜ ਜਾਓ। ਇਹ ਇੱਕ ਦ੍ਰਿਸ਼ਟਾਂਤ ਸੀਗਾ ਬਹੁਤ ਡੂੰਘਾ, ਇਹਦੇ ਵਿੱਚ ਭੇਦ ਸੀਗਾ ਗੱਲ ਦੇ ਵਿੱਚ। ਉੱਜੜ ਜਾਓ ਦਾ ਮਤਲਬ ਇੱਥੋਂ ਜਾ ਕੇ ਕਿਤੇ ਹੋਰ ਵਸੋ, ਉੱਥੋਂ ਦਾ ਵੀ ਭਲਾ ਹੋਵੇਗਾ। ਜਿਹੜੇ ਮਾੜੇ ਲੋਕ ਸੀ ਉਹਨਾਂ ਨੂੰ ਵਸਦੇ ਰਹੋ ਕਿਹਾ। ਕਿਉਂ ਕਿਹਾ? ਇੱਥੇ ਹੀ ਰਹੋ, ਕਿਤੇ ਹੋਰ ਜਾਓਗੇ ਆਪਣੀ ਆਦਤ ਹੋਰਾਂ ਨੂੰ ਵੀ ਸਿਖਾਓਗੇ। ਇਸ ਕਰਕੇ ਭਾਈ ਮਰਦਾਨਾ ਜੀ, ਇਹ ਲੋਕ ਜਿਹੜੇ ਆ ਇੱਥੇ ਵਸਦੇ ਭਲੇ ਆ। ਬਹੁਤ ਸਾਰੀਆਂ ਇਹੋ ਜਿਹੀਆਂ ਸਾਖੀਆਂ ਆਉਂਦੀਆਂ ਤੇ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਜੀ ਭਾਈ ਮਰਦਾਨਾ ਜੀ ਨੂੰ ਦੱਸਦੇ ਆ, ਦੇਖੋ ਜੀ ਦੁਨੀਆ ਵਿੱਚ ਵੱਡੇ ਵੱਡੇ ਲੋਕ ਆਉਂਦੇ ਆ, ਧਨਾੜ ਆਉਂਦੇ ਆ, ਉਮਰਾਵ ਆਉਂਦੇ ਆ, ਸ਼ਾਹ ਆਉਂਦੇ ਆ, ਪਰ ਸਮੇਂ ਦੇ ਹਿਸਾਬ ਦੇ ਨਾਲ ਸਾਰੇ ਹੀ ਚਲੇ ਜਾਂਦੇ ਆ। ਵੱਡੇ ਵੱਡੇ ਲੋਕ ਆਉਂਦੇ ਆ, ਵੱਡੀਆਂ ਵੱਡੀਆਂ ਹਸਤੀਆਂ ਇੱਥੋਂ ਧਰਤੀ ਤੇ ਆਉਂਦੀਆਂ ਨੇ, ਮਿਟਾਈਆਂ ਜਾਂਦੀਆਂ ਨੇ। ਸਮੇਂ ਵਿੱਚ ਹੀ ਜੀਵ ਪੈਦਾ ਹੁੰਦੇ ਆ, ਸਮੇਂ ਵਿੱਚ ਹੀ ਫਲਦੇ ਆ, ਵੱਡੇ ਹੁੰਦੇ ਆ, ਸਮਾਂ ਹੀ ਉਹਨਾਂ ਨੂੰ ਖਾ ਜਾਂਦਾ।
ਇਹ ਵਾਹਿਗੁਰੂ ਹੀ ਆ, ਧੰਨ ਸਰੰਦਾ ਸੱਚਾ ਪਾਤਸ਼ਾਹ ਜਿਨ ਜਗ ਧੰਦੈ ਲਾਇਆ। ਇਹ ਸਿਰਜਣਹਾਰ ਵਾਹਿਗੁਰੂ ਸਦਾ ਕਾਇਮ ਰਹਿਣ ਵਾਲਾ, ਸਦਾ ਹਮੇਸ਼ਾ, ਦੁਨੀਆ ਹੋਵੇ ਨਾ ਹੋਵੇ ਰੱਬ ਤਾਂ ਹੈ। ਇਹ ਕੰਮ ਕਾਜ ਦੇ ਵਿੱਚ ਜਿਹੜੇ ਲੋਕ ਲੱਗੇ ਆ, ਇਹ ਰੱਬ ਦੇ ਹੁਕਮ 'ਚ ਹੀ ਲੱਗੇ ਹੋਏ ਆ। ਇਹ ਹੁਕਮੈ ਅੰਦਰ ਸਭ ਕੋ, ਬਾਹਰ ਹੁਕਮ ਨਾ ਕੋਈ। ਹੁਕਮ ਤੋਂ ਬਿਨਾਂ ਦੁਨੀਆ ਉੱਪਰ ਕੋਈ ਵੀ ਚੀਜ਼ ਨਹੀਂ ਹੋ ਸਕਦੀ। ਜੋ ਹੁੰਦਾ ਹੁਕਮ 'ਚ ਹੀ ਹੁੰਦਾ, ਹੁਕਮ ਤੋਂ ਬਿਨਾਂ ਕਦੇ ਵੀ ਕੁਝ ਹੋ ਹੀ ਨਹੀਂ ਸਕਦਾ। ਸਾਧ ਸੰਗਤ ਜੀ, ਦੁਨੀਆ ਦੇ ਲੋਕ ਜਿਹੜੇ ਆ ਹੁਕਮ ਤੋਂ ਬਾਹਰ ਜਾ ਹੀ ਨਹੀਂ ਸਕਦੇ। ਮੱਛੀ ਪਾਣੀ ਵਿੱਚ ਰਹਿੰਦੀ ਆ, ਜਿਵੇਂ ਪਾਣੀ ਤੋਂ ਬਾਹਰ ਜਾਊਗੀ ਮਰ ਜੂਗੀ, ਸਰੋਵਰ ਤੋਂ ਬਾਹਰ ਜਾਊਗੀ ਮਰ ਜੂਗੀ। ਹਾਂ, ਉਹਦੀ ਮਰਜ਼ੀ ਆ ਸੱਜੇ ਜਾਵੇ ਖੱਬੇ ਜਾਵੇ, ਇਹ ਉਹਦੀ ਆਪਣੀ ਇੱਕ ਚੋਣ ਹੁੰਦੀ ਆ। ਇੱਦਾਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਕਰਮ ਜਿਹੜੇ ਆਪਾਂ ਹੁਕਮ 'ਚ ਹੀ ਕਰਨੇ ਆ ਰਹਿ ਕੇ, ਕਿਹੜਾ ਕਰਮ ਚੁਣਨਾ ਇਹ ਬੰਦੇ ਤੇ ਨਿਰਭਰ ਹੁੰਦਾ। ਇਹਨਾਂ ਲੋਕਾਂ ਨੇ ਜਿਹੜੇ ਖੋਟੇ ਆ, ਉਹਨਾਂ ਨੇ ਚੰਗੀ ਸੰਗਤ ਨਹੀਂ ਕੀਤੀ, ਬੁਰੀ ਸੰਗਤ ਦੀ ਚੋਣ ਹੋਣ ਕਰਕੇ ਇਹ ਬੁਰੇ ਬਣੇ ਹੋਏ ਆ। ਤਾਂ ਗੁਰੂ ਨਾਨਕ ਸਾਹਿਬ ਜੀ ਕਹਿੰਦੇ ਆ, ਭਾਈ ਮਰਦਾਨਾ ਜੀ, ਇਸ ਕਰਕੇ ਇਹ ਵਸਦੇ ਹੀ ਭਲੇ ਆ ਇੱਥੇ। ਇਹ ਜਿਹੜੇ ਚੰਗੇ ਲੋਕਾਂ ਉਹਨਾਂ ਨੂੰ ਉੱਜੜ ਜਾਓ ਤਾਂ ਕਹਿ ਦਿੱਤਾ ਕਿ ਜਾਓ ਭਾਈ ਦੂਜੇ ਨਗਰਾਂ ਵਿੱਚ ਜਾਓ, ਉਹਨਾਂ ਨੂੰ ਵੀ ਆਪਣੀ ਵਾਲੀ ਕਲਾ, ਸਾਧੂ ਸੰਤਾਂ ਦਾ ਸਤਿਕਾਰ ਕਿਵੇਂ ਕਰਨਾ, ਮਹਿਮਾਨ ਨਿਵਾਜ਼ੀ ਕਿਵੇਂ ਕਰਨੀ ਆ ਅਤੇ ਬੰਦਗੀ ਕਰਨੀ ਆ, ਟਹਿਲ ਸੇਵਾ ਕਿਵੇਂ ਕਰਨੀ ਆ, ਇਹ ਗੁਣ ਕਿਵੇਂ ਕਮਾਉਣੇ ਆ, ਦੂਜਿਆਂ ਨੂੰ ਵੀ ਜਾ ਕੇ ਦੱਸੋ। ਖੁਸ਼ਬੂ ਜਿੱਥੇ ਜਾਓਗੇ ਆਪਦੀ ਵੰਡੋਗੇ। ਇਹ ਬਾਬਾ ਨਾਨਕ ਜੀ ਦੇ ਵਚਨ ਹੋਏ ਉੱਥੇ। ਵੈਸੇ ਕੁਝ ਲੋਕ ਸੀਗੇ ਜਿਹੜੇ ਗੁਰੂ ਨਾਨਕ ਸਾਹਿਬ ਜੀ ਦੇ, ਜਿਨ੍ਹਾਂ ਨੇ ਰੋੜੇ ਵੀ ਮਾਰੇ, ਪੱਥਰ ਵੀ ਮਾਰੇ। ਅੱਜ ਅਸੀਂ ਵੇਖਦੇ ਹਾਂ, ਸਾਨੂੰ ਵੀ ਕਈ ਵਾਰੀ ਇਹੋ ਜਿਹੇ ਲੋਕ ਮਿਲਦੇ ਆ ਜਿਹੜੇ ਸਾਨੂੰ ਪਰੇਸ਼ਾਨ ਕਰਦੇ ਆ ਮਾਨਸਿਕ ਤੌਰ ਤੇ। ਦੇਖੋ, ਲੋਕਾਂ ਨੇ ਤਾਂ ਗੁਰੂ ਨਾਨਕ ਸਾਹਿਬ ਜੀ ਨੂੰ ਨਹੀਂ ਬਖਸ਼ਿਆ ਸੀ, ਮਹਾਰਾਜ ਨੂੰ ਵੀ ਰੋੜੇ ਮਾਰੇ, ਪੱਥਰ ਮਾਰੇ। ਬੜੀਆਂ ਸਾਖੀਆਂ ਆਉਂਦੀਆਂ ਨੇ ਜਿਹਦੇ ਵਿੱਚ ਮਹਾਰਾਜ ਜੀ ਜਦੋਂ ਇੱਕ ਪੀਰਾਂ ਦੇ ਸਥਾਨ ਤੇ ਜਾਂਦੇ ਆ, ਉੱਥੋਂ ਦੇ ਲੋਕ ਜਿਹੜੇ ਆ ਗੁਰੂ ਸਾਹਿਬ ਜੀ ਨੂੰ ਪੱਥਰ ਮਾਰਨ ਆਉਂਦੇ ਆ। ਇਹ ਦਸਤਗੀਰ ਪੀਰ ਦੇ ਜਿਹੜੇ ਚੇਲੇ ਹੁੰਦੇ ਆ, ਉਹ ਵੀ ਮਹਾਰਾਜ ਨੂੰ ਮਾਰਨ ਵਾਸਤੇ ਆਉਂਦੇ ਆ। ਜਦੋਂ ਗੁਰੂ ਸਾਹਿਬ ਜੀ ਮੁਲਤਾਨ ਜਾਂਦੇ ਆ, ਉੱਥੋਂ ਦੇ ਜਿਹੜੇ ਕੁਝ ਫੱਕਰ ਫਕੀਰ ਨੇ, ਉਹ ਦੁੱਧ ਦਾ ਕਟੋਰਾ ਭਰ ਕੇ ਭੇਜਦੇ ਆ ਮਹਾਰਾਜ ਨੂੰ, ਜਿਵੇਂ ਦੁੱਧ ਦਾ ਕਟੋਰਾ ਭਰਿਆ ਹੋਇਆ ਜਿਹਦੇ ਵਿੱਚ ਜਮ੍ਹਾਂ ਵੀ ਜਗ੍ਹਾ ਨਹੀਂ ਹੈਗੀ ਦੁੱਧ ਪਾਉਣ ਦੀ, ਤੁਹਾਡੇ ਲਈ ਵੀ ਇੱਥੇ ਕੋਈ ਜਗ੍ਹਾ ਨਹੀਂ, ਚਲੇ ਜਾਓ। ਗੁਰੂ ਸਾਹਿਬ ਜੀ ਨੂੰ ਰਮਜੀ ਗੱਲਾਂ ਕਹਿੰਦੇ ਆ, ਪਰ ਮਹਾਰਾਜ ਉਹਨਾਂ ਦਾ ਜਵਾਬ ਉਵੇਂ ਦਿੰਦੇ ਆ, ਪ੍ਰੇਮ ਨਾਲ ਦਿੰਦੇ ਆ। ਗੁਰੂ ਸਾਹਿਬ ਜੀ ਨੇ ਜਿਹਨੂੰ ਵੀ ਸਮਝਾਇਆ ਪ੍ਰੇਮ ਨਾਲ ਸਮਝਾਇਆ, ਉਹ ਇਹ ਕਹਿ ਕੇ ਕਦੇ ਕਿਸੇ ਨੂੰ ਸਮਝਾਇਆ ਨਹੀਂ। ਇਹੀ ਮਹਾਰਾਜ ਦਾ ਗੁਣ ਆ।
ਮਿੱਠਤ ਨੀਵੀਂ ਨਾਨਕਾ ਗੁਣ ਚੰਗਿਆਈਆ ਤੱਤ। ਗੁਰੂ ਸਾਹਿਬ ਜੀ ਦਾ ਪਾਵਨ ਇਤਿਹਾਸ ਤੇ ਸਤਿਗੁਰ ਦੀ ਬਾਣੀ, ਇਹਨਾਂ ਨੂੰ ਜਦੋਂ ਆਪਾਂ ਆਪਸ ਵਿੱਚ ਮਿਲ ਕੇ ਜਦੋਂ ਧਿਆਨ ਦੇ ਨਾਲ ਵਾਚਦੇ ਹਾਂ, ਪੜ੍ਹਦੇ ਹਾਂ, ਸਮਝਦੇ ਹਾਂ, ਉਦੋਂ ਸਾਨੂੰ ਪਤਾ ਲੱਗਦਾ ਸਤਿਗੁਰੂ ਜੀ ਨੇ ਜਿਹਨੂੰ ਵੀ ਸਮਝਾਇਆ ਬੜੇ ਪ੍ਰੇਮ ਨਾਲ ਸਮਝਾਇਆ, ਜੀ ਕਹਿ ਕੇ ਸਮਝਾਇਆ। ਜਿੱਥੇ ਕੋਈ ਸ਼ਬਦਾਂ ਦੇ ਨਾਲ ਨਹੀਂ ਸਮਝਿਆ, ਉੱਥੇ ਸਤਿਗੁਰ ਨੇ ਕਲਾ ਵਰਤਾਈ। ਚਾਹੇ ਉਹ ਪਾਣੀ ਵਿੱਚ ਰੋਟੀਆਂ ਪਕਾਉਣ ਦੀ ਗੱਲ ਹੋ ਜੇ, ਸਾਧ ਸੰਗਤ ਜੀ ਉੱਥੇ ਕਲਾ ਵਰਤਾਉਣੀ ਪੈਂਦੀ ਹੈ। ਫਿਰ ਜਿਹੜੇ ਲੋਕ ਸ਼ਬਦਾਂ ਨਾਲ ਨਹੀਂ ਸਮਝਦੇ, ਸੱਜਣ ਠੱਗ ਪ੍ਰੇਮ ਨਾਲ ਸਮਝ ਗਿਆ ਕਿ ਸੱਜਣਾ ਸੱਜਣ ਬਣ ਜਾ, ਕੰਮ ਸੱਜਣਾ ਵਾਲੇ ਕਰਿਆ ਕਰ, ਨਾਮ ਤੇਰਾ ਸੱਜਣਾ, ਕੰਮ ਤੇਰੇ ਸੱਜਣਾ ਵਾਲੇ ਨਹੀਂ। ਉਹਨੇ ਆਪਦਾ ਜੋ ਵੀ ਕਰਦਾ ਸੀਗਾ ਉਹਨੇ ਸਭ ਕੁਝ ਛੱਡ ਦਿੱਤਾ। ਬਲੀ ਕੰਧਾਰੀ ਹੰਕਾਰਿਆ ਸੀ, ਜਲ ਨਹੀਂ ਸੀ ਦਿੰਦਾ ਭਾਈ ਮਰਦਾਨਾ ਜੀ ਨੂੰ ਪੀਣ ਵਾਸਤੇ, ਹਉਮੈ ਵਿੱਚ ਸੀ, ਰਾਹੀਆਂ ਪਾਂਧੀਆਂ ਦੀ ਸੇਵਾ ਨਹੀਂ ਸੀ ਕਰਦਾ। ਫਿਰ ਉਹ ਪੰਜਾ ਵੀ ਲਾਉਣਾ ਪਿਆ ਬਾਬੇ ਨੂੰ ਪੱਥਰ ਦੇ, ਉਹਨੂੰ ਦਿਖਾਉਣ ਵਾਸਤੇ। ਕਲਾ ਵਾਹਿਗੁਰੂ ਦੀ ਪ੍ਰਗਟ ਹੋਈ ਹੈ। ਗੁਰੂ ਨਾਨਕ ਸਾਹਿਬ ਜੀ ਨੇ ਕੋਈ ਆਪਣਾ ਨਾਮ ਜਪਾਉਣ ਦੀ ਇਹ ਚੀਜ਼ਾਂ ਨਹੀਂ ਕੀਤੀਆਂ। ਤਾਂ ਬੜੇ ਰਸਤੇ ਵਿੱਚ ਨਗਰ ਆਈ ਜਾਂਦੇ ਆ, ਨਾਲ ਭਾਈ ਮਰਦਾਨਾ, ਨਾਲ ਭਾਈ ਬਾਲਾ ਜੀ, ਮੈਂ ਨਗਰਾਂ ਵਿੱਚ ਦੁਨੀਆ ਦੇ ਲੋਕਾਂ ਨੂੰ ਸਮਝਾਉਂਦੇ ਹੋਏ, ਤਾਰਦੇ ਹੋਏ, ਬਾਬੇ ਤਾਰੇ ਚਾਰ ਚੱਕ, ਨੌ ਖੰਡ ਪ੍ਰਿਥਮੀ ਸੱਚਾ ਢੋਆ, ਗੁਰਮੁਖ ਕਲ ਵਿੱਚ ਪ੍ਰਗਟ ਹੋਆ। ਸਾਧ ਸੰਗਤ ਜੀ, ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਬਹੁਤਿਆਂ ਨੂੰ ਤਾਰ ਦਿੱਤਾ। ਆਕਾਸ਼ ਕੇ ਤਾਰੇ ਤੋਂ ਗਿਣੇ ਜਾਤ ਹੈ, ਪਰ ਜਿਨ੍ਹਾਂ ਨੂੰ ਬਾਬੇ ਨੇ ਤਾਰਿਆ ਉਹਨਾਂ ਦੀ ਗਿਣਤੀ ਨਹੀਂ ਹੋ ਸਕਦੀ। ਭਾਈ ਗੁਰਦਾਸ ਜੀ ਤਾਂ ਕਹਿੰਦੇ ਆ, ਬਾਬੇ ਤਾਰੇ ਚਾਰ ਚੱਕ। ਚਾਰ ਚੱਕ ਤੋਂ ਭਾਵ ਕੀ ਆ? ਚਾਰੇ ਦਿਸ਼ਾਵਾਂ, ਪੂਰਬ, ਪੱਛਮ, ਉੱਤਰ, ਦੱਖਣ। ਨੌ ਖੰਡ ਤੋਂ ਭਾਵ ਨੌ ਖੰਡ ਪ੍ਰਿਥਮੀ ਦਾ ਜਿਹੜਾ ਵੱਖ-ਵੱਖ ਹਿੱਸੇ ਆ, ਉਹਦੇ ਵਿੱਚ ਸਤਿਗੁਰੂ ਜੀ ਨੇ ਸਿੱਖੀ ਦਾ ਪ੍ਰਚਾਰ ਕੀਤਾ। ਇਵੇਂ ਕਲਯੁਗ ਦੇ ਵਿੱਚ ਗੁਰੂ ਨਾਨਕ ਸਾਹਿਬ ਜੀ ਆਏ ਆ ਦੁਨੀਆ ਦੇ ਲੋਕਾਂ ਦਾ ਉਧਾਰ ਕਰਨ ਵਾਸਤੇ। ਤੇ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਇਵੇਂ ਭਾਈ ਦੁਖੀਆਂ ਦੇ ਦੁੱਖ ਦਰਦ ਦੂਰ ਕੀਤੇ। ਐਸੇ ਵੈਦ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ, ਦੇਖੋ ਜੀ, ਜਿਨ੍ਹਾਂ ਨੇ ਆਪ ਜਾ ਕੇ ਰੋਗੀਆਂ ਦੇ ਰੋਗ ਦੂਰ ਕੀਤੇ। ਅੱਜ ਆਪਾਂ ਕਈ ਵਾਰੀ ਘਰ ਵਿੱਚ ਕੋਈ ਬਿਮਾਰ ਹੋਵੇ, ਡਾਕਟਰ ਨੂੰ ਫੋਨ ਲਾਉਂਦੇ ਆ, ਕਈ ਆਉਂਦੇ ਹੀ ਨਹੀਂ, ਕਈ ਵਾਰ ਸੁਣਦੇ ਹੀ ਨਹੀਂ ਉਹ। ਤੇ ਗੁਰੂ ਨਾਨਕ ਸਾਹਿਬ ਐਸੇ ਵੈਦ ਜਿਹੜੇ ਆਪ ਦੋਖੀਆਂ ਦੇ ਘਰੇ ਜਾ ਕੇ ਉਹਨਾਂ ਦੇ ਦਰਦ ਦੂਰ ਕਰਦੇ ਰਹੇ। ਗੁਰੂ ਨਾਨਕ ਸਾਹਿਬ ਜੀ ਦੇ ਚਰਨਾਂ ਤੇ ਨਮਸਕਾਰ ਹੈ। ਬਹੁਤ ਸ਼ਾਨ ਉੱਚੀ ਹੈ ਸਤਿਗੁਰੂ ਦੀ। ਗੁਰੂ ਮਹਾਰਾਜ ਕਿਰਪਾ ਕਰਨ, ਬਖਸ਼ ਲੈਣ ਜੀ। ਇਹ ਸਾਖੀਆਂ ਤੋਂ ਆਪਾਂ ਪ੍ਰੇਰਨਾ ਲੈਣੀ ਆ। ਅਸੀਂ ਭਾਈ ਜੋ ਗਲਤੀਆਂ ਉਹ ਖੋਟੇ ਬੰਦਿਆਂ ਨੇ ਕੀਤੀਆਂ, ਅਸੀਂ ਨਹੀਂ ਜੀ ਕਰਨੀਆਂ। ਸਤਿਗੁਰੂ ਸੱਚੇ ਪਾਤਸ਼ਾਹ ਜੀ ਸਾਨੂੰ ਬਖਸ਼ ਲੈਣ। ਹਉ ਪਾਪੀ ਤੂੰ ਬਖਸ਼ਣਹਾਰ। ਜੇ ਪਾਪ ਆਪਾਂ ਕਰਦੇ ਆਂ ਤੇ ਸਤਿਗੁਰੂ ਜੀ ਸਾਡੇ ਬਖਸ਼ਣਹਾਰੇ ਹਨ ਜੀ।
ਭੁੱਲ ਚੁੱਕ ਦੀ ਖਿਮਾ, ਗੁਰੂ ਮਹਾਰਾਜ ਕਿਰਪਾ ਕਰਨ। ਕੀਤੀ ਵਿਚਾਰ ਹਿਰਦਿਆਂ 'ਚ ਵਸੇ, ਸ਼ਬਦਾਂ ਦੀ ਕਮਾਈ ਕਰਕੇ ਉੱਚੇ ਸੁੱਚੇ ਜੀਵਨ ਵਾਲੇ ਬਣ ਜਾਈਏ। ਦੇਹੋ ਸੱਜਣ ਅਸੀਸੜੀਆਂ, ਜਿਉ ਹੋਵੈ ਸਾਹਿਬ ਸਿਉ ਮੇਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।